ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀਹਵਾਂ ਸਰਬ ਸਾਂਝਾ ਅਖੰਡ ਪਾਠ ਸਾਹਿਬ ਕਰਾਇਆ ਜਾ ਰਿਹਾ ਜੀ। ਇਹ ਹਰ ਸਾਲ ਵਾਰਡ ਨੰਬਰ ਨੌਂ ਤੇ ਬ- ਗਿਆਰਾਂ ਦੀ ਸੰਗਤ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। ਇਸ ਵਾਰ ਦਰਬਾਰ ਸਾਹਿਬ ਤੋਂ ਰਾਗੀ ਆ ਰਹੇ ਆ ਜੀ। ਉਹ ਤੋਂ ਇਲਾਵਾ ਗੁਰੂ ਕਾ ਲੰਗਰ ਤਿੰਨੇ ਦਿਨ ਅਟੁੱਟ ਵਰਤੇਗਾ ਜੀ। ਸੋ ਸਾਰੀ ਸੰਗਤ ਨੂੰ, ਸ਼ਹਿਰ ਦੀ ਸੰਗਤ ਨੂੰ, ਨਾਲ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਕਿ ਤਿੰਨੇ ਦਿਨ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤਰੀਕ ਸ਼ੁੱਕਰਵਾਰ ਵੀਹ ਫਰਵਰੀ ਦਿਨ, ਸ਼ੁੱਕਰਵਾਰ ਵਾਲੇ ਦਿਨ ਅਸੀਂ ਗੁਰੂ ਸਾਹਿਬ ਨੂੰ ਲੈ ਕੇ ਆਵਾਂਗੇ ਜੀ, ਪਾਲਕੀ ਦੇ ਵਿੱਚ ਸ਼ੋਭਿਤ ਕਰਾਂਗੇ। ਉਸ ਤੋਂ ਬਾਅਦ ਤਿੰਨੇ ਦਿਨ ਅਟੁੱਟ ਲੰਗਰ ਚੱਲੇਗਾ, ਤਿੰਨੇ ਦਿਨ ਅਖੰਡ ਪਾਠ ਸਾਹਿਬ ਨਿਰੰਤਰ ਚੱਲਣਗੇ। ਉਸ ਤੋਂ ਉਪਰੰਤ ਬਾਈ ਤਰੀਕ ਨੂੰ ਭੋਗ ਪਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਸਮਾਂ ਜੀ ਨਿਸ਼ਚਿਤ ਕੀਤਾ ਜੀ ਸਾਡਾ ਦਸ ਵਜੇ ਭੋਗ ਪਾਇਆ ਜਾਵੇਗਾ।
ਸਮਾਂ ਕਿੰਨਾ ਵਜੇ ਰੱਖਿਆ ਗਿਆ ਜੀ?
ਉਸ ਤੋਂ ਉਪਰੰਤ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ ਭਾਈ ਮਨਜੀਤ ਸਿੰਘ ਧਰੇੜੇ ਵਾਲੇ ਕੀਰਤਨ ਕਰਨਗੇ। ਉਸ ਤੋਂ ਉਪਰੰਤ ਨਰਿੰਦਰ ਸਿੰਘ ਜੀ ਉਹ ਆਉਣਗੇ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾ- ਸਾਧ ਸੰਗਤ ਨੂੰ ਬੇਨਤੀ ਹੈ ਕਿ ਵੀਹਵਾਂ ਸਰਬ ਸਾਂਝਾ ਅਖੰਡ ਪਾਠ ਸਾਹਿਬ ਕਰਾ ਰਹੇ ਜੀ ਅਸੀਂ ਆਪਾਂ, ਤੇ ਸਾਰੇ ਨੌਜਵਾਨਾਂ ਵੱਲੋਂ ਕਰਾ ਰਹੇ ਆ, ਤੇ ਵੀਹ ਤਰੀਕ ਨੂੰ ਆਰੰਭ ਹੋਊਗਾ ਜੀ ਇਹ। ਮਹਾਰਾਜ ਦਾ ਸਰੂਪ ਲੈਣ ਵਾਸਤੇ ਦਸ ਵਜੇ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਜੀ। ਉੱਥੇ ਦੇ ਪੈਦਲ ਯਾਤਰਾ ਕਰਕੇ ਆਪਾਂ ਉਰੇ ਮਹਾਰਾਜ ਅਖੰਡ ਪਾਠ ਸਾਹਿਬ ਰੱਖੂਗੇ ਜੀ ਆਪਾਂ, ਤੇ ਤਿੰਨ ਦਿਨ ਗੁਰੂ ਕੀ ਬਾਣੀ ਸਭ ਨੂੰ ਨਿਹਾਲ ਕਰੇਗੀ। ਤੇ ਆਪਣਾ ਬਾਈ ਤਰੀਕ ਨੂੰ ਜੀ ਅ, ਰਾਗੀ ਜਥਾ ਸੰਗਤ ਨੂੰ ਨਿਹਾਲ ਕਰਨਗੇ ਆਪਣੇ ਬਚਨਾਂ ਨਾਲ, ਤੇ ਆਪਣਾ ਇੱਕ ਵਜੇ ਸਮਾਪਤੀ ਹੈ ਜੀ। ਇਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਬ ਸਾਂਝਾ ਅਖੰਡ ਪਾਠ ਸਾਹਿਬ ਕਰਾਇਆ ਜਾ ਰਿਹਾ ਹੈ, ਜੋ ਕਿ ਵੀਹਵਾਂ ਹੈ। ਇਹਦੇ ਵਿੱਚ ਅਸੀਂ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ, ਤੇ ਇਸ ਵਿੱਚ ਆਪਾਂ ਨੂੰ ਹਜ਼ੂਰੀ ਰਾਗੀ ਭਾਈ ਨਰਿੰਦਰ ਸਿੰਘ ਜੀ ਅੰਮ੍ਰਿਤਸਰ ਤੋਂ ਨ- ਆਪਣੇ ਕੀਰਤਨ ਨਾਲ ਨਿਹਾਲ ਕਰਨਗੇ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਲੰਗਰ ਟੁੱਟ ਵਰਤੇਗਾ।